ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੱਲ੍ਹ ਨਾ online shopping ਦਾ ਬਾਹਲਾ ਟ੍ਰੈਂਡ ਚੱਲ ਰਿਹਾ। ਸਾਰੇ ਲੋਕ online shopping 'ਤੇ ਆਏ ਹੋਏ ਨੇ ਵੀ ਬਸ ਦੁਕਾਨਾਂ 'ਤੇ ਆਪਾਂ ਨੂੰ ਜਾਣ ਦੀ ਲੋੜ ਹੀ ਨਾ ਪਵੇ। ਪਰ ਇਹ online ਕੰਪਨੀਆਂ ਦਾ ਮਗਲਾ ਰਿਕਾਰਡ ਚੈੱਕ ਕਰ ਲਓ ਵੀ ਇਹ ਕਿੱਥੇ, ਇਹ ਕਿਹੜੀ ਗੇਮ 'ਤੇ ਫਿਰਦੀਆਂ ਨੇ। ਜੀਓ ਨੇ ਜਿੱਦਾਂ ਇਹ ਕੰਮ ਕਰਿਆ ਵੀ ਪਹਿਲਾਂ ਚੀਜ਼ਾਂ ਫ੍ਰੀ 'ਚ ਦੇ ਦਿਓ ਅਤੇ ਬਾਅਦ 'ਚ ਪੈਸਾ ਕਮਾ ਲਾਂਗੇ। 10 ਕਰੋੜ ਸਿਮ ਜੀਓ ਦਾ ਚੱਲ ਰਿਹਾ ਅਤੇ ਜੀਓ ਪ੍ਰੋਫਿਟ ਕਮਾ ਰਹੀ ਹੈ। ਹੁਣ ਜੀਓ ਫ੍ਰੀ ਦੇ ਵਿੱਚ ਵਾਈਫਾਈ ਦੇ ਰਹੀ ਹੈ। ਇਹ ਇੱਕ ਵਾਰ ਟਰਾਈ ਹੋਇਆ, ਜੀਓ ਨੇ ਕਰਿਆ, ਕੰਪਨੀ ਨੇ ਪਹਿਲਾਂ ਫ੍ਰੀ 'ਚ ਦਿੱਤਾ, ਫਿਰ ਕਮਾਇਆ। ਹੁਣ ਸਾਰੀਆਂ ਕੰਪਨੀਆਂ ਨੂੰ ਯਕੀਨ ਹੈ ਵੀ ਸਸਤਾ ਅਤੇ ਫ੍ਰੀ 'ਚ ਦੇ ਕੇ ਬਾਅਦ 'ਚ ਕਮਾ ਲਾਂਗੇ, ਘਾਟਾ ਪੈਂਦਾ ਹਲੇ ਪਈ ਜਾਣ ਦਿਓ। ਜ਼ਿਪਟੋ 1200 ਕਰੋੜ ਰੁਪਏ ਦਾ ਘਾਟਾ ਹਰ ਸਾਲ ਖਾਂਦੀ ਹੈ, blinkit ਖਾਂਦੀ ਹੈ, ਬਿਗ ਬਾਸਕਟ, ਇਹ ਸਭ ਹਲੇ ਘਾਟੇ ਵਿੱਚ ਨੇ ਜਿੰਨੀਆਂ ਵੀ online ਕੰਪਨੀਆਂ ਨੇ। ਫਲਿੱਪਕਾਰਟ ਵੀ ਘਾਟੇ 'ਚ ਹੈ। ਇਹਨਾਂ ਦਾ ਹਲੇ ਪੈਸਾ ਕਮਾਉਣਾ ਮਕਸਦ ਨਹੀਂ ਹੈ, ਇਹਨਾਂ ਦਾ ਮਕਸਦ ਤਾਂ ਹਲੇ ਦੁਕਾਨਾਂ ਨੂੰ ਖਤਮ ਕਰਨਾ ਹੈ। ਪਿਛਲੇ ਸਾਲ ਦੇ ਡਾਟਾ ਹੈ, ਦਿੱਲੀ ਦੇ ਵਿੱਚ 1.5 ਲੱਖ ਦੁਕਾਨ ਬੰਦ ਕਰੀ ਹੈ। ਆਉਣੇ ਵਾਲੇ 5 ਸਾਲ ਦੇ ਵਿੱਚ ਇਹ 1.5 ਕਰੋੜ ਤੋਂ ਉੱਪਰ ਦੁਕਾਨਾਂ ਬੰਦ ਕਰ ਦੇਣਗੇ। ਜਦ ਦੁਕਾਨਾਂ ਬੰਦ ਹੋ ਗਈਆਂ, ਅੱਜ ਤਾਂ ਇਹਨਾਂ ਨੇ ਪੈਸਾ ਲਾਈ ਜਾ ਰਹੇ ਆ, ਬਹੁਤ ਬੜੇ ਪਲੇਅਰ ਨੇ ਇਹਨਾਂ ਦੇ ਵਿੱਚ, ਜੋ ਇਹਨਾਂ ਦੇ ਫਾਊਂਡਰ ਨੇ ਜੋ ਪੈਸਾ ਲਾ ਰਹੇ ਨੇ, ਉਹਨਾਂ ਨੇ ਪਹਿਲਾਂ ਹੀ ਮੰਨਿਆ ਹੋਇਆ ਵੀ ਆਹ 10,000 ਕਰੋੜ ਦਾ ਘਾਟਾ ਆਪਾਂ ਨੇ ਖਾ ਲੈਣਾ, ਕੋਈ ਗੱਲ ਨਹੀਂ, ਪੈਂਦਾ ਪੈ ਜਾਣ ਦਿਓ। ਹੁਣ ਇਹ ਆਫਰ ਬਹੁਤ ਦਿੰਦੀ ਹੈ, ਬਾਏ ਗੈਟ, ਵੀ ਇੱਕ ਤੁਸੀਂ ਨਾਲ ਪ੍ਰੋਡਕਟ ਲਓ ਦੂਆ ਫ੍ਰੀ, ਅਤੇ ਸਸਤਾ ਮਾਲ ਸਾਰੇ ਹੀ ਇਹਨਾਂ ਕੋਲ ਹੁੰਦਾ। ਮਾਰਕੀਟ ਵਿੱਚ ਰੇਟ ਦੇਖ ਲਿਓ ਤੁਸੀਂ, ਕਿਸੇ ਵੀ ਚੀਜ਼ ਦਾ ਪਤਾ ਕਰ ਲਿਓ, ਉਹ ਤੁਹਾਨੂੰ 200 300 ਮਹਿੰਗਾ ਮਿਲੂਗਾ, ਪਰ ਜਦ ਉਰੇ ਤੁਸੀਂ online check ਕਰੋਗੇ ਤਾਂ ਉਹ ਸਸਤਾ ਦੇਈ ਜਾ ਰਹੇ ਨੇ। ਇੰਨਾ ਸਸਤਾ ਤਾਂ ਜੋ ਚੀਜ਼ ਬਣਾਉਂਦਾ ਉਹਨੂੰ ਨਹੀਂ ਪੈਂਦਾ ਜਿੰਨਾ ਸਸਤਾ ਇਹ ਵੇਚ ਦਿੰਦੇ ਨੇ ਤੁਹਾਨੂੰ। ਜਿੰਨੀਆਂ ਖਾਣ ਪੀਣ ਦੀਆਂ ਚੀਜ਼ਾਂ ਉਹ ਸਸਤੀਆਂ ਕਿਵੇਂ ਦਿੰਦੇ ਨੇ? ਜਿਵੇਂ ਹੁਣ ਕਿਸੇ ਕੰਪਨੀ ਦਾ ਮਾਲ ਐਕਸਪਾਇਰ ਹੋਣੇ ਵਾਲਾ, ਉਹਦੇ 3 ਮਹੀਨੇ ਡੇਟ ਰਹਿ ਗਈ ਉਹਦੀ, ਉਹ ਸਾਰੀ ਚੱਕ ਲੈਣਾ ਇਹਨਾਂ ਨੇ, ਸਾਰੇ ਹੀ ਚੱਕ ਕੇ ਸਸਤਾ ਕਰਕੇ ਕੱਢ ਦੇਣਾ। ਇਹ ਗੱਲ ਨਹੀਂ ਵੀ ਉਹਦੇ ਵਿੱਚੋਂ ਇਹਨਾਂ ਨੇ ਕੁਛ ਕਮਾਉਣਾ, ਬਚੇ ਨਾ ਬਚੇ ਹਲੇ ਇਹਨਾਂ ਨੂੰ ਬਚਣ ਬੁਚਣ ਤੱਕ ਦਾ ਕੋਈ ਮਤਲਬ ਨਹੀਂ ਹੈਗਾ। ਇਹਨਾਂ ਨੂੰ ਤਾਂ ਆਪਣਾ ਕੰਪੀਟੀਟਰ ਖਤਮ ਕਰਨਾ, ਕੰਪੀਟੀਟਰ ਹੈ ਦੁਕਾਨ। ਆਉਣੇ ਵਾਲੇ 5 ਸਾਲ ਦੇ ਵਿੱਚ ਦੋ ਚੀਜ਼ਾਂ ਰਹਿਣਗੀਆਂ ਜਿੱਥੋਂ ਆਪਾਂ ਸ਼ੋਪਿੰਗ ਕਰ ਸਕਦੇ ਹਾਂ, ਜਾਂ ਤਾਂ ਸ਼ੋਪਿੰਗ ਸੈਂਟਰ ਜਾਂ ਇਹ online website, ਚਾਹੇ Amazon ਹੋਵੇ, ਚਾਹੇ ਫਲਿੱਪਕਾਰਟ, ਚਾਹੇ ਮੀਸ਼ੋ ਹੋਵੇ, ਚਾਹੇ ਆਹ ਜ਼ਿਪਟੋ ਹੋਵੇ, blinkit ਹੋਵੇ। ਇਹ ਜਿੰਨੀਆਂ ਵੀ ਹੁਣ ਬੜੀਆਂ ਵੈਬਸਾਈਟਾਂ ਬਣ ਚੁੱਕੀਆਂ ਨੇ ਇਹ ਸ਼ੋਪਿੰਗ ਦੀਆਂ, ਇਹੀ ਰਹਿਣਗੀਆਂ। ਦੁਕਾਨਾਂ ਵਾਲੇ ਤਾਂ ਵਿਹਲੇ ਕਰ ਦੇਣੇ ਆ, ਵਿੱਚੇ ਦੁਕਾਨਾਂ ਵਾਲੇ, ਵਿੱਚੇ ਡਿਸਟਰੀਬਿਊਟਰ, ਕਿਉਂਕਿ ਜਿੰਨੀਆਂ ਕੰਪਨੀਆਂ ਮਾਲ ਬਣਾਉਣਗੀਆਂ, ਹੁਣ ਉਹ ਡਿਸਟਰੀਬਿਊਟਰ ਕੋਲ ਜਾਂਦਾ, ਫਿਰ ਦੁਕਾਨਦਾਰ ਕੋਲ ਜਾਂਦਾ, ਫਿਰ ਤੁਹਾਡੇ ਕੋਲ ਪਹੁੰਚਦਾ। ਫਿਰ ਜੋ ਕੰਪਨੀ ਆ ਉਹਨੂੰ ਤਾਂ ਮਾਲ ਵੇਚਣਾ, ਡਿਸਟਰੀਬਿਊਟਰ ਲੈ ਜਾਵੇ ਚੱਕ ਕੇ ਜਾਂ ਇਹ ਕੰਪਨੀਆਂ ਲੈ ਜਾਣ, ਇਹ ਆਪਣੇ ਥਾਂ ਥਾਂ 'ਤੇ ਹਰ 20 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਆਪਣਾ ਇੱਕ ਸਟੋਰ ਖੋਲ੍ਹ ਦੇਣਗੀਆਂ। ਕੰਪਨੀ ਤੋਂ ਟੈਂਟ ਚੱਕਣਗੀਆਂ ਵੀ ਹਾਂ ਇੰਨੇ ਟਨ ਮਾਲ ਭਾਈ ਸਾਡੇ ਸਟੋਰ 'ਚ ਰੱਖ ਦੇ, ਅਸੀਂ ਤਾਂ ਕਿਉਂਕਿ 10 ਮਿੰਟ 'ਚ ਡਿਲੀਵਰੀ ਕਰਨੀ ਆ। ਹੁਣ ਇਹ 10 ਮਿੰਟ ਤੋਂ ਵੀ 8 ਮਿੰਟ 'ਚ ਡਿਲੀਵਰੀ ਕਰ ਦਿੰਦੇ ਨੇ, ਤਾਂ ਕਰਕੇ ਇਹਨਾਂ ਦਾ ਪੂਰਾ ਇਹ ਜਾਲ ਵਿਛਾ ਰਹੇ ਨੇ। ਇੱਕ ਤਾਂ ਇਹਨਾਂ ਦਾ ਜ਼ੋਰ ਲੱਗਿਆ ਹੋਇਆ ਦੁਕਾਨਾਂ ਨੂੰ ਖਤਮ ਕਰਨ 'ਤੇ, ਇੱਕ ਆ KFC, McDonald, ਤੁਸੀਂ ਹਰ 10-15 ਕਿਲੋਮੀਟਰ ਬਾਅਦ ਦੇਖੋਗੇ ਇੱਕ ਆਊਟਲੈਟ ਬਣ ਰਿਹਾ। ਪੂਰਾ ਨਕਸ਼ਾ ਤਿਆਰ ਹੈ ਪੂਰੇ ਇੰਡੀਆ ਦਾ ਜਿੱਥੇ ਮਰਜ਼ੀ ਦੇਖ ਲਿਓ, ਤੁਹਾਨੂੰ ਹੋਰ ਕੁਝ ਮਿਲੇ ਨਾ ਮਿਲੇ, ਇਹ ਬਣਦੇ ਤੁਹਾਨੂੰ ਜ਼ਰੂਰ ਨਜ਼ਰ ਆਉਣਗੇ। ਸਾਡੇ ਇੱਥੇ ਮੋਰਿੰਡੇ ਤੋਂ ਲੈ ਕੇ ਸਮਰਾਲੇ ਤੱਕ ਤਿੰਨ ਨੇ। ਮੋਰਿੰਡਾ ਸਾਨੂੰ 20 ਕਿਲੋਮੀਟਰ ਪੈਂਦਾ, ਸਮਰਾਲਾ ਸਾਨੂੰ 12 ਕਿਲੋਮੀਟਰ ਪੈਂਦਾ, ਯਾਨੀ ਕਿ 32 ਕਿਲੋਮੀਟਰ ਦੇ ਵਿੱਚ ਇਹ ਤਿੰਨ ਖੋਲ੍ਹੀ ਬੈਠੇ ਨੇ ਹਰ 10 ਕਿਲੋਮੀਟਰ ਦੇ ਬਾਅਦ। ਅਤੇ ਲੋਕ ਇਹਨਾਂ 'ਤੇ ਖਾਣਾ ਪਸੰਦ ਵੀ ਕਰਦੇ ਨੇ। ਬਾਹਰੀ ਰੈਸਟੋਰੈਂਟਾਂ ਦੀ ਵੀ ਛੇਤੀ ਉਹ ਆ ਜਾਣੀ ਹੈ। ਜਿਹੜੇ ਆ ਸਵੀਟ ਸ਼ੋਪ ਵਾਲੇ ਨੇ, ਮਠਿਆਈਆਂ ਵੇਚਦੇ ਨੇ, ਇਹਨਾਂ ਕੋਲ ਵੀ ਜ਼ਿਆਦਾ ਟਾਈਮ ਨਹੀਂ ਹੈਗਾ। ਜਿਸ ਤਰ੍ਹਾਂ ਇਹ ਕੰਪਨੀਆਂ ਪੈਸਾ ਖਰਚ ਕੇ ਜਾਲ ਵਿਛਾ ਰਹੀਆਂ ਨੇ, ਇਹੋ ਜਿਹਾ ਜਾਲ ਜਿਹ 'ਚੋਂ ਨਿਕਲ ਵੀ ਨਹੀਂ ਸਕਦੇ, ਤੁਹਾਡੇ ਕੋਲ ਹੋਰ ਕੋਈ ਰਾਹ ਹੀ ਨਹੀਂ ਹੋਣਾ। ਬਾਅਦ 'ਚ ਇਹਨਾਂ ਨੇ ਜੀਓ ਵਾਂਗੂ ਗਲਾ ਘੁੱਟ ਘੁੱਟ ਕੇ ਆਪਾਂ ਤੋਂ ਮਹਿੰਗੀਆਂ ਚੀਜ਼ਾਂ ਲੈਣੀਆਂ ਪੈਣੀਆਂ ਜੇ ਤੁਸੀਂ ਬਾਹਰ ਖਾਣਾ। ਹੁਣ ਤਾਂ ਤੁਸੀਂ ਕਿਤੇ ਜਾ ਕੇ ਸਮੋਸਾ ਖਾ ਖਾ ਲੈਂਦੇ ਹੋ, 20 ਰੁਪਏ 'ਚ ਢਿੱਡ ਭਰ ਜਾਂਦਾ, 40 'ਚ ਭਰ ਜੂ, ਕਿਤੇ ਕੁਲਚਾ ਖਾ ਲਿਆ। ਪਰ ਜਿੱਦਣ ਇਹ ਸਭ ਚੀਜ਼ਾਂ ਹੋ ਗਈਆਂ ਖਤਮ, ਉੱਦਣ 1000 2000 ਰੁਪਏ ਤੋਂ ਘੱਟ ਆਪਣਾ ਸਰਿਆ ਨਹੀਂ ਕਰਨਾ, ਕਿਉਂਕਿ ਇਹਨਾਂ ਦੇ KFC 'ਤੇ ਤਾਂ ਸਮਾਨ ਸਾਰਾ ਹੀ ਮਹਿੰਗਾ, ਮੈਕਡੋਨਲਡ 'ਤੇ ਵੀ ਮਹਿੰਗਾ, ਇਹਨਾਂ ਦੇ ਬਰਗਰ ਵੀ ਮਹਿੰਗੇ ਨੇ। ਅੱਜ ਹਲੇ ਫਿਰ ਵੀ ਭਾਅ ਸਿਰ ਨੇ, ਜਿੱਦਣ ਇਹਨਾਂ ਦੇ ਕੰਪੀਟੀਸ਼ਨ 'ਚ ਕੋਈ ਨਾ ਰਿਹਾ, ਇਹ ਮਨ ਮਰਜ਼ੀ ਦਾ ਰੇਟ ਲਾਉਣਗੇ। ਚਾਹੇ ਤੁਸੀਂ ਕੱਪੜੇ ਲੈ ਲਿਓ, ਚਾਹੇ ਤੁਸੀਂ ਕੋਈ ਪਰਚੂਨ ਦਾ ਸਮਾਨ ਲੈ ਲਿਓ, ਕੁਛ ਵੀ ਲੈ ਲਿਓ। ਆਹ ਪਰਚੂਨ ਦੇ ਸਮਾਨ ਵਾਸਤੇ ਵੀ ਇਹਨਾਂ ਨੇ ਇੱਕ ਵੈਬਸਾਈਟ ਖੋਲ੍ਹੀ ਹੋਈ ਹੈ ਵੀ। ਅਤੇ ਐਮਾਜ਼ੋਨ ਨੇ ਬਹੁਤ ਪ੍ਰਮੋਟ ਕਰ ਰਿਹਾ, ਉਹ ਬਾਰ-ਬਾਰ ਐਡ ਕਰ ਰਿਹਾ, ਗਰੋਸਰੀ ਜੇ ਸਾਤੋਂ ਨਾ ਲਈ ਤਾਂ ਮਹਿੰਗਾ ਪੜੇਗਾ। ਬਾਰ-ਬਾਰ ਇਹਨਾਂ ਦੀ ਐਡ ਆਉਂਦੀ ਹੈ। ਕਾਹਤੇ ਆਉਂਦੀ ਹੈ? ਹਲੇ ਇਹਨਾਂ ਨੇ ਕਮਾਉਣਾ ਕਮੂਣਾ ਕੁਛ ਨਹੀਂ ਹੈਗਾ। ਇਹ ਤਾਂ 10-10 ਸਾਲ ਕੰਪਨੀਆਂ ਐਂ ਬੈਠੀਆਂ ਰਹਿੰਦੀਆਂ ਵੀ ਕੋਈ ਗੱਲ ਨਹੀਂ, ਘਾਟਾ ਪੈਂਦਾ ਪਈ ਜਾਣ ਦਿਓ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਪੈਸਾ ਹੀ ਇੰਨਾ ਦੁਕਾਨਦਾਰਾਂ ਕੋਲ ਵਿਚਾਰਿਆਂ ਕੋਲ ਇੰਨਾ ਕਿੰਨਾ ਕੁ ਪੈਸਾ ਵੀ ਜਿਹੜਾ ਉਹ ਇੰਨੀਆਂ ਆਫਰਾਂ ਲਾ ਦੇਣ, ਬਾਏ ਵਨ ਗੈਟ ਵਨ ਇੱਕ ਕਰ ਦੇਣ ਵੀ ਇੱਕ ਦੇ ਇੱਕ ਨਾਲ ਫਰੀ। ਇਹਦਾ ਬੜੇ ਪਲੇਅਰ ਇਹ ਮਾਰਕੀਟਾਂ ਵਿੱਚ ਘੁਸ ਰਹੇ ਨੇ, ਜੋ ਕਿ ਇਹਨਾਂ ਨੂੰ ਇੱਧਰ ਆਉਣ ਦੀ ਕੋਈ ਮੇਰੇ ਹਿਸਾਬ ਨਾਲ ਲੋੜ ਨਹੀਂ ਸੀਗੀ, ਇਹ ਆਪਣਾ ਕੰਮ ਚਲਾ ਰਹੇ ਸੀ। ਪਰ ਹੁਣ ਤਾਂ ਇਹਨਾਂ ਨੇ ਠਾਣੀ ਹੋਈ ਹੈ ਵੀ ਦੁਕਾਨਾਂ ਖਤਮ ਕਰਕੇ ਹੀ ਸਾਹ ਲਵਾਂਗੇ, ਫੇਰ ਇਹ ਕਮਾਵਾਂਗੇ, ਪਹਿਲਾਂ ਕੰਪੀਟੀਟਰ ਨੂੰ ਦੇਖ ਹੀ ਲਈਏ। ਤਾਂ ਕਰਕੇ ਇਹਨਾਂ 'ਤੇ ਸ਼ੋਪਿੰਗ ਨਾ ਇੰਨੀ ਕਰੋ, ਸਸਤੇ ਦੇ ਚੱਕਰ 'ਚ ਨਾ ਪਾਓ। ਜਿੱਦਣ ਦੁਕਾਨਦਾਰ ਖਤਮ ਹੋ ਗਿਆ, ਦੁਕਾਨਾਂ ਨੇ ਵੀ ਫਿਰ ਬੰਦ ਕਰਕੇ ਜਦ ਕੋਈ ਆਊਗਾ ਨਹੀਂ, ਘਰ ਨੂੰ ਚੱਲ ਜਾਣਗੇ, ਆਪਣਾ ਹੋਰ ਕੋਈ ਕੰਮ ਦੇਖ ਲੈਣਗੇ। ਇਹਨਾਂ ਨੇ ਬਹੁਤ ਰੁਜ਼ਗਾਰ ਖੋਹ ਲੈਣਾ ਤੁਹਾਡਾ, ਤੁਹਾਨੂੰ ਜਮਾਂ ਹੀ ਮਾਂਜ ਕੇ ਧਰ ਦੇਣਾ, ਐਂ ਸਾਫ਼ ਕਰ ਦੇਣਾ। ਤੁਸੀਂ ਕੱਪੜੇ ਲੈਣੇ ਆ, ਇਹਨਾਂ ਤੋਂ ਹੀ ਲੈਣੇ ਪੈਣੇ ਆ। ਉਹੀ ਟੀ ਸ਼ਰਟ ਜਿਹੜੀ ਹੈ 200 ਦੀ ਮਿਲਦੀ, ਉਹ ਇਹ ਹਜ਼ਾਰ ਹਜ਼ਾਰ ਨੂੰ ਵੇਚਣਗੇ। ਫਿਰ ਇਹ ਆਪਸ 'ਚ ਕੰਪੀਟੀਸ਼ਨ ਲੜਿਆ ਕਰਨਗੇ। ਪਰ ਇਹ ਬੜੇ ਪਲੇਅਰ ਹੁੰਦੇ ਨੇ, ਇਹ ਆਪਸ 'ਚ ਨਹੀਂ ਲੜਦੇ ਹੈਗੇ, ਇਹ ਤਾਂ ਰਲ ਕੇ ਗੇਮ ਖੇਡ ਲੈਂਦੇ ਨੇ। ਆਹ ਜਿੰਨੇ ਆਊਟਲੈਟ ਬਣਦੇ ਆ, 19 ਕੇ ਜਗ੍ਹਾ ਲੈਂਦੇ ਨੇ ਇਹ 6-7 ਕਨਾਲਾਂ, ਉੰਨੀਆਂ ਕੇ ਵਿੱਚ ਕੰਪਨੀਆਂ ਆਉਂਦੀਆਂ ਨੇ। ਮੂਹਰੇ ਮੈਕਡੋਨਲਡ ਖੋਲ੍ਹ ਦਿੰਦੇ ਆ ਜਾਂ KFC ਖੋਲ੍ਹ ਦਿੰਦੇ ਆ ਖਾਣ ਪੀਣ ਦਾ ਕੰਮ, ਕਿਉਂਕਿ ਦੂਏ ਕੱਪੜੇ ਵਾਲੇ ਮੂਹਰੇ ਨਹੀਂ ਖੋਲ੍ਹਦੇ, ਕਿਉਂਕਿ ਕੱਪੜੇ ਦੇਖ ਕੇ ਨਹੀਂ ਕੋਈ ਰੁਕੂਗਾ, ਰੁਕੂਗਾ KFC ਨੂੰ ਦੇਖ ਕੇ, ਪੰਪ ਤੇਲ ਪਾਊਗਾ, ਫਿਰ ਖਾਣ ਪੀਣ ਨੂੰ ਰੁਕੂਗਾ। ਜਾਂ ਮੈਕਡੋਨਲਡ ਖੋਲ੍ਹਣਗੇ ਜਾਂ ਬਰਗਰ ਕਿੰਗ ਖੋਲ੍ਹਣਗੇ। ਖਾਣ ਪੀਣ ਦੇ ਕੰਮ ਵਿੱਚ ਲੋਕ ਖਾਣ ਆਉਣਗੇ, ਮਗਰ ਮਗਰ ਉਹ ਆਪਣੀਆਂ ਦੁਕਾਨਾਂ ਖੋਲ੍ਹ ਦਿੰਦੇ ਆ, ਕੋਈ ਕੱਪੜੇ ਦੀ ਖੋਲ੍ਹਤੀ, ਕੋਈ ਬੂਟਾਂ ਦੀ ਖੋਲ੍ਹਤੀ, ਸਾਰੇ ਰਲ ਕੇ ਗੇਮ ਖੇਡ ਰਹੇ ਨੇ। ਉੱਥੇ ਤੁਸੀਂ ਦੇਖ ਲਓ, ਜੇ ਹੁਣ ਇੱਕ 6 ਕਨਾਲਾਂ 7 ਕਨਾਲਾਂ ਲਈ ਆ, ਉੱਥੇ ਜੇ 50-100 ਦੁਕਾਨ ਹੈ, ਜਿੰਨੇ ਮਰਜ਼ੀ ਆਊਟਲੈਟ ਦੇਖ ਲਿਓ, ਕਿਆ ਕਹਿਣਾ ਕੋਈ ਇੱਕ ਅੱਧਾ ਲਹਿਦਾ ਹੋਵੇ, ਉਹ ਸਾਰੇ ਜਿੰਨੇ ਵੀ ਆਊਟਲੈਟ ਹੋਣਗੇ ਉੱਥੇ ਉਹਨਾਂ ਉਹਨਾਂ ਦੀ ਦੁਕਾਨਾਂ ਉਹੀ ਉਹੀ ਜਗ੍ਹਾ 'ਤੇ ਹੋਣਗੀਆਂ। ਸਾਰਾ ਨਕਸ਼ਾ ਇੱਕੋ ਜਿਹਾ, ਹੋਰ ਕਿਸੇ ਨੂੰ ਤਾਂ ਵੜਨ ਵੀ ਨਹੀਂ ਦਿੰਦੇ। ਇਹ ਵਿਸਵਾ ਜਗ੍ਹਾ ਨਹੀਂ ਵੱਧ ਰੱਖਦੇ, ਨਾ ਕੋਈ ਉੱਥੇ ਲੈ ਸਕਦਾ ਇਹਨਾਂ ਤੋਂ ਬਗੈਰ, ਨਾ ਕੋਈ ਹੋਰ ਕੁਛ ਕੰਮ ਕਰ ਸਕਦਾ।
ਇਹ ਤਾਂ ਜਦੇ ਆ ਬਿਜ਼ਨਸਮੈਨ ਨੇ ਆਪਸ 'ਚ ਜਦੇ ਇਕੱਠੇ ਹੋ ਜਾਂਦੇ ਨੇ, ਉਹ ਆਪਣੇ ਹੀ ਲੋਕ ਪਾਗਲ ਨੇ ਜਿਹੜੇ ਆਪਸ 'ਚ ਲੜੀ ਜਾਂਦੇ ਨੇ, ਇੱਕ ਦੂਜੇ ਨੂੰ ਦੀਆਂ ਲੱਤਾਂ ਖਿੱਚੀ ਜਾਂਦੇ ਨੇ। ਜਿੱਦਣ ਦੁਕਾਨਦਾਰ ਹੋ ਗਏ ਖਤਮ, ਰਹਿ ਗਏ ਇਹੀ, ਇਹਨਾਂ ਦਾ ਆਪਸ 'ਚ ਜਦੇ ਹੱਥ ਮਿਲਾ ਲੈਣਾ ਵੀ ਜਿਹੜੇ ਰੇਟ ਤੂੰ ਵੇਚਦਾ ਉਹੀ ਰੇਟ ਮੈਂ ਵੇਚੂੰਗਾ। ਹੁਣ ਇਹਦਾ ਕਮਾਉਣ ਦਾ ਵੇਲਾ 10 ਸਾਲ ਤੋਂ ਘੱਟ ਤਾਂ ਖਾਏ ਰਹੇ ਹਾਂ ਆਪਾਂ। ਇਸ ਗੱਲ ਤੇ ਗੌਰ ਕਰੋ, Online ਦੇ ਮਗਰ ਇੰਨਾ ਨਾ ਪਵੋ, ਦੁਕਾਨਾਂ ਤੇ ਵੀ ਜਾਓ, ਉਹ ਦੁਕਾਨਾਂ ਨੂੰ ਖਤਮ ਨਾ ਹੋਣ ਦਿਓ ਜਿਹੜੀਆਂ ਦੁਕਾਨਾਂ ਤੋਂ ਤੁਸੀਂ 50-50 ਸਾਲ ਦੇ ਸਮਾਨ ਲੈ ਰਹੇ ਹੋ।